ਤਾਂ ਮਿੱਤਰੋ, ਅੱਜ ਜਿਹੜੀ ਗੱਲ ਤੁਹਾਨੂੰ ਮੈਂ ਦੱਸਣ ਜਾ ਰਿਹਾ, ਇਹ ਗੱਲ ਤੁਹਾਨੂੰ ਕਿਸੇ ਨੇ ਨਹੀਂ ਦੱਸੀ ਹੋਣੀ ਵੀ ਇੱਕ ਕਿੱਲੇ ਦੇ ਵਿੱਚ ਝੋਨੇ ਦੇ ਕਿੰਨੇ ਬੂਟੇ ਲੱਗਦੇ ਨੇ, ਝੋਨੇ ਜਾਂ basmati ਦੇ ਕਿੰਨੇ ਬੂਟੇ ਹੋਣੇ ਚਾਹੀਦੇ ਨੇ। ਜੇਕਰ ਤੁਸੀਂ ਚੰਗਾ ਝਾੜ ਲੈਣਾ ਤੇ ਉਸ ਵਾਸਤੇ ਵੱਧ ਤੋਂ ਵੱਧ ਕਿੰਨੇ ਬੂਟੇ ਹੋਣੇ ਚਾਹੀਦੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਜੀ। ਤੇ ਅੱਜ ਮੈਂ ਇੱਕ ਤੁਹਾਨੂੰ ਯੂਨਿਕ ਜਿਹਾ ਫਾਰਮੂਲਾ ਦੱਸੂੰਗਾ, ਜਿਸ ਫਾਰਮੂਲੇ ਨਾਲ ਤੁਸੀਂ ਇਹ ਪਤਾ ਕਰ ਸਕਦੇ ਹੋ ਵੀ ਤੁਹਾਡੇ ਇੱਕ ਕਿੱਲੇ ਦੇ ਵਿੱਚ ਕਿੰਨੇ ਬੂਟੇ ਨੇ। ਵੀਡੀਓ ਨੂੰ ਸ਼ੇਅਰ ਕਰ ਦਿਓ ਮਿੱਤਰੋ। ਤਾਂ ਮਿੱਤਰੋ, ਆਪਾਂ ਲਾਈ ਆ ਮੁੱਛਲ, ਅਮੂਮਨ ਝੋਨੇ ਲੱਗੇ ਹੋਏ, ਇੱਧਰ ਝੋਨਾ ਲੱਗਿਆ ਹੋਇਆ। ਜਿਹੜਾ ਮਿੱਤਰੋ ਇਹ ਝੋਨਾ ਇਹ ਝੋਨਾ ਲੱਗਿਆ ਹੋਇਆ ਸੱਤ ਤੋਂ ਅੱਠ ਇੰਚ ਤੇ, ਤੇ ਆਹ basmati ਵੀ ਸੱਤ ਤੋਂ ਅੱਠ ਇੰਚ ਤੇ ਲੱਗੀ ਹੋਈ ਆ। ਆਮ ਕਹਿੰਦੇ ਹੁੰਦੇ ਆ ਨਾ ਵੀ ਜੇਕਰ ਤਾਂ ਅਗੇਤੀ ਆ ਤਾਂ ਤੁਸੀਂ ਨੌਂ ਤੋਂ ਲੈ ਕੇ ਅੱਠ ਇੰਚ ਤੱਕ ਬੂਟਾ ਲਾ ਸਕਦੇ ਹੋ। ਜੇਕਰ ਬਹੁਤ ਜ਼ਿਆਦਾ ਪਛੇਤੀ ਆ ਤਾਂ ਤੁਸੀਂ ਸੱਤ ਇੰਚ ਤੇ ਵੀ ਬੂਟਾ ਲਾ ਸਕਦੇ ਹੋ। ਜੇਕਰ ਜਮਾਂ ਹੀ ਦਿਨ ਟੱਪ ਗਏ ਨੇ ਤਾਂ ਮਿੱਤਰੋ ਤੁਸੀਂ ਪੰਜ ਜਾਂ ਛੇ ਇੰਚ ਤੇ ਵੀ ਬੂਟਾ ਲਾ ਸਕਦੇ ਹੋ। ਜੇਕਰ ਮਿੱਤਰੋ ਆਪਾਂ ਝਾੜ ਲੈਣਾ ਤਾਂ ਮੇਰੇ ਹਿਸਾਬ ਨਾਲ ਤੁਸੀਂ ਸੱਤ ਇੰਚ ਤੇ ਬੂਟਾ ਲਾਓ, ਚਾਹੇ ਉਹ ਅਗੇਤੀ ਹੋਵੇ ਚਾਹੇ ਉਹ ਪਛੇਤੀ ਹੋਵੇ, ਕਿਉਂਕਿ ਸੱਤ ਇੰਚ ਤੇ ਬੂਟਾ ਲਾਉਂਗੇ ਉਸ ਦੇ ਵਿੱਚੋਂ ਕੁਛ ਬੂਟੇ ਵੱਡੇ ਨਿਕਲਣੇ ਹੁੰਦੇ, ਕੁਛ ਖਰਾਬ ਹੋ ਜਾਂਦੇ, ਕੁਛ ਸੜ ਜਾਂਦੇ ਆ। ਸੱਤ ਇੰਚ ਤੇ ਲਾਉਂਗੇ ਤਾਂ ਤੁਹਾਨੂੰ ਡੱਕੇ ਲਾਉਣ ਦੀ ਵੀ ਲੋੜ ਨਹੀਂ ਤੇ ਝਾੜ ਵੀ ਬਹੁਤ ਵਧੀਆ ਨਿਕਲੂ। ਠੀਕ ਆ ਮਿੱਤਰੋ, ਇੱਧਰ ਲੱਗਿਆ ਹੋਇਆ ਝੋਨਾ ਸਾਹਿਬ ਸਿੰਘ ਦਾ, ਉਹ ਆਉਂਦਾ ਵੱਟਾਂ ਤੇ ਖਹਿੰਦਾ, ਤੇ ਇੱਧਰ ਆਪਣੀ ਲੱਗੀ ਹੋਈ ਮੁੱਛਲ। ਤੇ ਆਪਣੇ ਕੋਲੇ ਜਿਹੜਾ ਫਾਰਮੂਲਾ, ਉਸ ਫਾਰਮੂਲੇ ਦੇ ਹਿਸਾਬ ਨਾਲ ਦੱਸਦੇ ਹਾਂ ਵੀ ਆਖਰਕਾਰ ਇੱਕ ਕਿੱਲੇ ਦੇ ਵਿੱਚ ਤੁਸੀਂ ਕਿੰਨੇ ਬੂਟੇ ਹੁੰਦੇ ਨੇ ਤੇ ਕਿੰਨੇ ਬੂਟੇ ਲਾਉਣੇ ਜ਼ਰੂਰੀ ਨੇ। ਤਾਂ ਦੋਸਤੋ, ਇੱਕ ਕਿੱਲੇ ਵਿੱਚ ਸਕੁਅਰ ਮੀਟਰ ਦੀ ਗੱਲ ਕਰੀਏ ਤਾਂ ਚਾਰ ਹਜ਼ਾਰ ਸੰਤਾਲੀ ਸਕੁਅਰ ਮੀਟਰ ਹੁੰਦੇ ਨੇ। ਜੇਕਰ ਅੱਧਾ ਇੱਕ ਮੀਟਰ ਵਿੱਚ, ਜੇਕਰ ਆਪਾਂ ਇੱਕ ਮੀਟਰ ਦੇ ਵਿੱਚ
ਭੈਣ ਦੀ ਲਾਣਾ ਨਾ ਖੁੱਡਾਂ ਦਾ ਬੰਦ ਕਰ ਦੇਣੀ ਕੁੱਤੇ।
ਕੁਛ ਨਹੀਂ ਹੁੰਦਾ, ਜੱਟ ਦੇ ਵਾਂਹ ਚ ਜਾਂਦੀਆਂ ਨੇ। ਜੇਕਰ ਆਪਾਂ ਗੱਲ ਕਰੀਏ ਵੀ ਇੱਕ ਸਕੁਅਰ ਮੀਟਰ ਵਿੱਚ ਕਿੰਨੇ ਬੂਟੇ ਹੁੰਦੇ ਨੇ, ਤਾਂ ਜੇਕਰ ਆਪਾਂ ਸੱਤ ਇੰਚੀ ਦੂਰੀ ਤੇ ਲਾਈਏ ਤਾਂ ਬੱਤੀ ਬੂਟੇ ਹੁੰਦੇ ਨੇ। ਜੇਕਰ ਆਪਾਂ ਛੇ ਇੰਚੀ ਦੀ ਦੂਰੀ ਤੇ ਲਾਈਏ ਤਾਂ ਚੁਤਾਲੀ ਬੂਟੇ ਹੁੰਦੇ ਨੇ। ਜੇਕਰ ਆਪਾਂ ਪੰਜ ਇੰਚੀ ਦੀ ਦੂਰੀ ਤੇ ਲਾਈਏ ਤਾਂ ਚੌਂਹਠ ਬੂਟੇ ਹੁੰਦੇ ਨੇ। ਤਾਂ ਮਿੱਤਰੋ, ਮੈਂ ਸੱਤ ਇੰਚੀ ਰੈਕਮੈਂਡ ਕਰਦਾ, ਚਾਹੇ ਅਗੇਤੀ ਹੋਵੇ ਚਾਹੇ ਪਛੇਤੀ ਹੋਵੇ, ਤਾਂ ਬੱਤੀ ਬੂਟੇ ਇੱਕ ਸਕੁਅਰ ਮੀਟਰ ਦੇ ਵਿੱਚ ਹੁੰਦੇ ਨੇ। ਜੇਕਰ ਇੱਕ ਕਿੱਲੇ ਦੀ ਗੱਲ ਕਰੀਏ ਤਾਂ ਇੱਕ ਕਿੱਲੇ ਵਿੱਚ ਇੱਕ ਲੱਖ ਉਨੱਤੀ ਹਜ਼ਾਰ ਪੰਜ ਸੌ ਚਾਰ ਬੂਟੇ ਹੁੰਦੇ ਨੇ, ਚਾਹੇ ਉਹ ਮੁੱਛਲ ਹੋਵੇ, ਚਾਹੇ ਉਹ basmati ਹੋਵੇ, ਚਾਹੇ ਸਤਾਰਾਂ ਅਠਾਰਾਂ ਹੋਵੇ, ਚਾਹੇ ਝੋਨਾ ਹੋਵੇ। ਤਾਂ ਮਿੱਤਰੋ, ਜੇਕਰ ਕਨਾਲ ਦੀ ਗੱਲ ਕਰੀਏ ਤਾਂ ਕਨਾਲ ਦੇ ਵਿੱਚ ਸੋਲਾਂ ਹਜ਼ਾਰ ਇੱਕ ਸੌ ਅਠਾਸੀ ਬੂਟੇ ਹੁੰਦੇ ਨੇ। ਅੱਧੇ ਕਿੱਲੇ ਵਿੱਚ ਚੌਂਹਠ ਹਜ਼ਾਰ ਸੱਤ ਸੌ ਬਵੰਜਾ ਬੂਟੇ ਹੁੰਦੇ ਨੇ। ਤਾਂ ਮਿੱਤਰੋ, ਕਿੱਲੇ ਵਿੱਚ ਜੇਕਰ ਤੁਹਾਡੇ ਕਿੱਲੇ ਦੇ ਵਿੱਚ ਇੱਕ ਲੱਖ ਉਨੱਤੀ ਹਜ਼ਾਰ ਨਾ ਹੋ ਕੇ ਇੱਕ ਲੱਖ ਬਾਰਾਂ ਤੇਰਾਂ ਹਜ਼ਾਰ ਬੂਟੇ ਨੇ ਨਾ, ਤਾਂ ਮੈਨੂੰ ਨਹੀਂ ਲੱਗਦਾ ਵੀ ਤੁਹਾਨੂੰ ਕੋਈ ਐਕਸਟਰਾ ਬੂਟਾ ਲਾਉਣ ਦੀ ਲੋੜ ਆ।
ਹਾਂਜੀ, ਐਕਸਟਰਾ ਬੂਟਾ ਲਾਉਣ ਦੀ ਲੋੜ ਨਹੀਂ। ਤੁਹਾਨੂੰ ਜਿੰਨਾ ਝਾੜ ਚਾਹੀਦਾ, ਬੰਪਰ ਝਾੜ ਜਿਹੜਾ ਕਿ ਇੱਕ ਸੌ ਬਾਰਾਂ ਤੇਰਾਂ ਬੂਟਿਆਂ ਤੇ ਆਊਗਾ, ਅਮੂਮਨ ਇੰਨੇ ਹੀ ਬੂਟੇ ਹੁੰਦੇ ਨੇ। ਜੇਕਰ ਬਾਹਲੀ ਸੰਘਣੀ ਲਾਵਾਂਗੇ ਤਾਂ ਬਿਮਾਰੀ ਪਊ, ਬਾਹਲੀ ਵਿਰਲੀ ਲਾਵਾਂਗੇ ਤਾਂ ਝਾੜ ਵੀ ਘਟੂ। ਇਸ ਕਰਕੇ ਤੁਸੀਂ ਕੈਲਕੂਲੇਸ਼ਨ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਇੱਕ ਲੱਖ ਉਨੱਤੀ ਹਜ਼ਾਰ ਬੂਟੇ ਹੋਣੇ ਜ਼ਰੂਰੀ ਨੇ ਤੇ ਇੱਕ ਲੱਖ ਬਾਰਾਂ ਤੇਰਾਂ ਹਜ਼ਾਰ ਘੱਟ ਤੋਂ ਘੱਟ ਬੂਟੇ ਹੋਣੇ ਚਾਹੀਦੇ ਆ ਇੱਕ ਕਿੱਲੇ ਦੇ ਵਿੱਚ, ਤੇ ਵੈਸੇ ਸੱਤ ਇੰਚੀ ਤੇ ਇੱਕ ਲੱਖ ਉਨੱਤੀ ਹਜ਼ਾਰ ਬੂਟੇ ਹੁੰਦੇ ਨੇ। ਜੇਕਰ ਮਿੱਤਰੋ ਬਾਹਲੀ ਪਛੇਤੀ ਹੋ ਗਈ ਤਾਂ ਛੇ ਇੰਚੀ ਤੇ ਤੁਸੀਂ ਬੂਟਾ ਲਾ ਸਕਦੇ ਹੋ, ਛੇ ਇੰਚੀ ਤੋਂ ਘੱਟ ਨਾ ਕਰਿਆ ਜੀ, ਛੇ ਇੰਚੀ ਤੇ ਬੂਟਾ ਲਾ ਸਕਦੇ ਹੋ। ਚੁਤਾਲੀ ਬੂਟੇ ਲੱਗਦੇ ਆ ਤਾਂ ਕਿੱਲੇ ਦੇ ਵਿੱਚ ਇੱਕ ਲੱਖ ਅਠੱਤਰ ਹਜ਼ਾਰ ਅਠਾਹਠ ਬੂਟੇ ਲੱਗਣਗੇ। ਜੇਕਰ ਤੁਸੀਂ ਬਾਹਲੀ ਟਾਈਮ ਹੀ ਟੱਪ ਗਿਆ, ਯਾਨੀ ਕਿ ਜਮਾਂ ਹੀ ਲਾ ਲਓ ਵੀ ਸੱਤਰ ਅੱਸੀ ਦਿਨ ਹੀ ਰਹਿ ਗਏ ਝੋਨੇ ਪੱਕਣ 'ਚ, ਤਾਂ ਤੁਸੀਂ ਪੰਜ ਇੰਚੀ ਤੇ ਬੂਟਾ ਲਾ ਸਕਦੇ ਹੋ, ਚੌਂਹਠ ਬੂਟੇ ਲੱਗਣਗੇ ਤਾਂ ਕਿੱਲੇ ਦੇ ਵਿੱਚ ਦੋ ਲੱਖ ਉਣਾਹਠ ਹਜ਼ਾਰ ਅੱਠ ਬੂਟੇ ਲੱਗਣਗੇ। ਤਾਂ ਉਹ ਬੁੱਚੜ ਨਹੀਂ ਮਾਰਦੇ, ਇਸ ਕਰਕੇ ਤੁਹਾਨੂੰ ਉਹ ਨੇੜੇ ਨੇੜੇ ਲਾਉਣੇ ਪੈਣਗੇ। ਮਿੱਤਰੋ, ਜੇਕਰ ਜਾਣਕਾਰੀ ਆਪਣੀ ਚੰਗੀ ਲੱਗੀ ਤਾਂ ਸ਼ੇਅਰ ਵਾਲਾ ਬਟਨ ਦੱਬ ਦਿਆ ਜੀ, ਤੇ ਵਾਹਿਗੁਰੂ ਕਿਰਪਾ ਰੱਖੇ, ਸਾਰਿਆਂ ਦੀਆਂ ਫਸਲਾਂ ਬਹੁਤ ਵਧੀਆ ਹੋਣ। ਗੱਲ ਇਹ ਆ ਵੀ ਇਹਦੇ 'ਚ ਹਜੇ ਲੰਮਾ ਬੂਟਾ ਹੈ ਨਹੀਂ ਤੇ ਇੱਕ ਦੋ ਬੂਟੇ ਹੈਗੇ ਆ ਤੇ ਪਰਲੇ ਦੋ ਕਿੱਲਿਆਂ 'ਚ ਬਿਲਕੁਲ ਵੀ ਬੂਟੇ ਨਹੀਂ। ਤੇ ਇਸ ਤੋਂ ਬਾਅਦ ਆਪਾਂ ਤਜਰਬਾ ਕਰਾਂਗੇ ਇੱਕ ਮਿੱਠਾ ਸੋਡੇ ਵਾਲਾ ਜਿਹੜਾ ਭੂਤ ਜਿਹਾ, ਮੈਂ ਕਿਹਾ ਪਾ ਕੇ ਵੇਖ ਲਈਏ, ਕਹਿੰਦੇ ਹੈਂਡ ਬ੍ਰੇਕਾਂ ਲਾ ਦਿੰਦਾ ਨਾ ਮਿੱਠਾ ਸੋਡਾ ਵੱਡੇ ਬੂਟਿਆਂ ਨੂੰ, ਲੰਮੇ ਬੂਟਿਆਂ ਨੂੰ, ਉਹ ਆਪਾਂ ਤਜਰਬਾ ਕਰਾਂਗੇ। ਬਾਕੀ ਵੀਡੀਓ ਚੰਗੀ ਲੱਗੀ ਹੈ ਤਾਂ ਸ਼ੇਅਰ ਜ਼ਰੂਰ ਕਰ ਦਿਓ। Okay bye, love you.